ਆ ਵੇਖੋ, ਤੁਹਾਡੇ ਲਈ 10 ਮਰਲੇ ਦੀ ਕੋਠੀ ਲੈ ਕੇ ਆਪਾਂ ਆ ਗਏ ਹਾਂ। ਬਹੁਤ ਸੋਹਣੀ ਬਣੀ ਹੋਈ ਹੈ ਤੇ ਖੁੱਲੀ ਤੇ ਡੁੱਲੀ। ਆ ਚੈੱਕ ਕਰ ਲਓ ਤੁਸੀਂ, ਮਿੱਠਾਪੁਰ ਦੇ ਨੀਅਰ ਇਹ ਕੋਠੀ ਰਹਿਣ ਵਾਲੀ ਹੈ ਜਲੰਧਰ ਦੇ ਵਿੱਚ। ਆ ਵੇਖ ਲਓ ਤੁਸੀਂ, ਫੁੱਲੀ ਫਰਨਿਸ਼ ਹੈ, ਏਸੀ ਓਸੀ ਲਾ ਕੇ ਸਾਰਾ ਕੁਝ ਦਿੱਤਾ ਜਾ ਰਿਹਾ। ਸਾਹਮਣੇ ਆਪਣਾ ਆ ਜਾਊਗਾ ਕਾਰ ਪਾਰਕਿੰਗ ਦਾ ਏਰੀਆ, ਆ ਚੈੱਕ ਕਰ ਲਓ। ਇੱਥੇ ਆ ਜਾਊਗਾ ਆਪਣਾ ਬਾਈਕ ਪਾਰਕਿੰਗ ਦਾ ਏਰੀਆ। ਸਮਾਲ ਗੇਟ ਇਹ ਹੈਗਾ ਆਪਣਾ ਤੇ ਵੱਡਾ ਗੇਟ ਇਹ ਹੈਗਾ ਵਾ। ਆਜੋ, ਮੈਂ ਤੁਹਾਨੂੰ ਅੰਦਰੋਂ ਵਿਖਾਉਣਾ ਹੈ। ਇਹ ਆਪਣਾ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ, ਕਿੰਨੀ ਸੋਹਣੀ ਡਾਊਨ ਸੀਲਿੰਗ ਹੈਗੀ ਆ, ਚੈੱਕ ਕਰ ਲਓ ਤੁਸੀਂ। ਸਾਹਮਣੇ ਆਪਣਾ ਵਿੰਡੋ ਦਿੱਤਾ ਗਿਆ ਵਾ। ਇਹ ਆਪਣਾ ਲੋਬੀ ਦਾ ਏਰੀਆ ਰਹਿਣ ਵਾਲਾ ਜੀ, ਆ ਚੈੱਕ ਕਰ ਲਓ ਤੁਸੀਂ। ਲੋਬੀ ਚੈੱਕ ਕਰੋ ਤੁਸੀਂ, ਕਿੰਨੀ ਖੁੱਲੀ ਤੇ ਵੱਡੀ ਲੋਬੀ ਹੈਗੀ ਆ। ਆ ਸਾਹਮਣੇ ਵਾਲ ਮੋਲਡਿੰਗ ਚੈੱਕ ਕਰ ਲਓ ਤੇ ਆ ਤੁਸੀਂ ਪਾਰਟੀਸ਼ਨ ਵੇਖੋ, ਕਿੰਨਾ ਸੋਹਣਾ ਲੱਗਦਾ ਇੱਥੇ ਜਿਹੜਾ ਦਿੱਤਾ ਗਿਆ ਹੈ ਲੋਬੀ ਤੇ ਡਰਾਇੰਗ ਰੂਮ ਨੂੰ ਸੈਪਰੇਟ ਕਰਨ ਦੇ ਲਈ। ਆ ਚੈੱਕ ਕਰ ਲਓ ਤੁਸੀਂ। ਤੇ ਆ ਆਪਣਾ ਡਰਾਇੰਗ ਰੂਮ ਦਾ ਏਰੀਆ ਵਾ, ਆ ਵੇਖ ਲਓ, ਸਾਹਮਣੇ ਕਿੰਨੀ ਵੱਡੀ ਹਿਊਜ ਸਾਈਜ਼ ਦੀ ਵਿੰਡੋ ਦਿੱਤੀ ਗਈ ਹੈ। ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ, ਡਾਊਨ ਸੀਲਿੰਗ ਕਿੰਨੀ ਸੋਹਣੀ ਹੈਗੀ ਹੈ। ਤੇ ਸਾਹਮਣੇ ਤੁਸੀਂ ਆਪਣਾ ਏਸੀ ਚੈੱਕ ਕਰ ਲਓ, ਇਹ ਸਾਹਮਣੇ ਏਸੀ ਹੈਗਾ ਜੀ ਆਪਣਾ। ਜੂਗਾ ਆਪਣਾ ਕਿਚਨ, ਆ ਚੈੱਕ ਕਰ ਲਓ ਤੁਸੀਂ ਕਿਚਨ ਦੇ ਏਰੀਆ, ਕਿੰਨੀ ਸੋਹਣੀ ਕਿਚਨ ਹੈਗੀ ਹੈ, ਆ ਵੇਖ ਲਓ ਤੁਸੀਂ। ਇੱਥੇ ਆ ਜਾਊਗਾ ਆਪਣਾ ਟੈਪਸ, ਆ ਚੈੱਕ ਕਰ ਲਓ ਤੁਸੀਂ। ਉੱਪਰ ਆ ਜਾਊਗਾ ਜੀ ਆਪਣੀ ਚਿਮਨੀ, ਥੱਲੇ ਆ ਜਾਊਗਾ ਆਪਣਾ ਚੁੱਲ੍ਹਾ, ਆ ਵੇਖ ਲਓ ਤੁਸੀਂ। ਸਾਹਮਣੇ LG ਦੀ ਵੱਡੀ ਸਾਈਜ਼ ਦੀ ਫ੍ਰਿਜ ਦਿੱਤੀ ਜਾ ਰਹੀ ਹੈ ਤੁਹਾਨੂੰ, ਆ ਚੈੱਕ ਕਰ ਲਓ ਤੁਸੀਂ। ਫੁੱਲੀ ਫਰਨਿਸ਼ ਕੋਠੀ ਰਹਿਣ ਵਾਲੀ ਹੈ। ਉੱਪਰ ਲੈਂਪ ਚੈੱਕ ਕਰ ਲਓ। ਆਪਣਾ ਡਾਈਨਿੰਗ ਦਾ ਏਰੀਆ ਆ ਜਾਊਗਾ, ਆ ਚੈੱਕ ਕਰ ਲਓ। ਸਾਹਮਣੇ ਕਪਬੋਰਡ ਦਿੱਤੇ ਜਾ ਰਹੇ ਆ। ਆਜੋ, ਮੈਂ ਤੁਹਾਨੂੰ ਫਸਟ ਬੈੱਡਰੂਮ ਵਿਖਾਉਣਾ ਹੈ। ਇਹ ਆਪਣਾ ਆ ਜਾਊਗਾ ਜੀ ਫਸਟ ਬੈੱਡਰੂਮ, ਆ ਚੈੱਕ ਕਰ ਲਓ ਤੁਸੀਂ, ਮਾਸਟਰ ਬੈੱਡਰੂਮ। ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ ਤੇ ਨਾਲ ਏਸੀ ਲੱਗੀ ਹੋਈ ਆ। ਆਜੋ, ਮੈਂ ਤੁਹਾਨੂੰ ਕਪਬੋਰਡ ਵਿਖਾਉਣਾ ਆ। ਆ ਚੈੱਕ ਕਰ ਲਓ ਕਪਬੋਰਡ ਦਾ ਏਰੀਆ, ਵਾਰਡਰੋਬਸ ਆ ਵੇਖ ਲਓ, ਕਿੰਨੀ ਵੱਡੀ ਵਾਰਡਰੋਬਸ ਹੈਗੀ ਹੈ। ਤੁਸੀਂ ਆ ਵੇਖੋ, ਬੰਦਾ ਇਹਦੇ ਵਿੱਚ ਬਹਿ ਜੇ, ਇੰਨੀ ਵੱਡੀ ਹੈਗੀ ਆ। ਤੇ ਇਹਦੇ ਨਾਲ ਆ ਜਾਊਗਾ ਆਪਣਾ ਡਰੈਸਿੰਗ ਦਾ ਏਰੀਆ, ਆ ਤੁਸੀਂ ਚੈੱਕ ਕਰ ਲਓ, ਇਹ ਡਰੈਸਿੰਗ ਦਾ ਏਰੀਆ ਰਹਿਣ ਵਾਲਾ ਆ। ਇਹ ਆਪਣਾ ਆ ਜਾਊਗਾ ਜੀ ਵਾਸ਼ਰੂਮ। ਆ ਵਾਸ਼ਰੂਮ ਤੁਸੀਂ ਚੈੱਕ ਕਰ ਲਓ, ਉੱਪਰ ਵੇਖ ਲਓ ਤੁਸੀਂ ਕਿੰਨਾ ਸੋਹਣਾ ਵਾਸ਼ਰੂਮ ਬਣਾ ਹੋਇਆ ਵਾ, ਆ ਵੇਖ ਲਓ। ਇਹ ਆ ਜਾਊਗਾ ਆਪਣਾ ਕਾਮਨ ਪਲੱਸ ਜੁਆਇੰਟ ਵਾਸ਼ਰੂਮ, ਆ ਚੈੱਕ ਕਰ ਲਓ ਤੁਸੀਂ, ਨਾਲ ਪਾਰਟੀਸ਼ਨ ਦਿੱਤਾ ਗਿਆ ਵਾ। ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ। ਇਹ ਸਾਹਮਣੇ ਇਹ ਆਪਣਾ ਆ ਜਾਊਗਾ ਮਿਰਰ, ਆ ਵੇਖ ਲਓ ਤੁਸੀਂ, ਥੱਲੇ ਕਪਬੋਰਡ ਦਿੱਤਾ ਗਿਆ ਵਾ, ਆ ਚੈੱਕ ਕਰ ਲਓ। ਤੇ ਇਹ ਆਪਣਾ ਜੀ ਬੈੱਡਰੂਮ। ਬੈੱਡਰੂਮ ਤੁਸੀਂ ਚੈੱਕ ਕਰ ਲਓ, ਕਿੰਨਾ ਵੱਡਾ ਬੈੱਡਰੂਮ ਹੈਗਾ, ਆ ਵੇਖ ਲਓ ਤੁਸੀਂ। ਸਾਹਮਣੇ LCD panel ਦਿੱਤਾ ਗਿਆ ਵਾ, ਆ ਚੈੱਕ ਕਰ ਲਓ। ਤੇ ਉੱਪਰ ਡਾਊਨ ਸੀਲਿੰਗ ਚੈੱਕ ਕਰ ਲਓ, ਡਾਊਨ ਸੀਲਿੰਗ ਕਿੰਨੀ ਸੋਹਣੀ ਰਹਿਣ ਵਾਲੀ ਆ, ਆ ਚੈੱਕ ਕਰ ਲਓ ਤੁਸੀਂ। ਇਹ ਆ ਜਾਊਗਾ ਆਪਣਾ ਜੀ ਵਾਰਡਰੋਬਸ, ਆ ਵੇਖ ਲਓ ਤੁਸੀਂ, ਵਾਰਡਰੋਬਸ ਦਾ ਏਰੀਆ ਆ ਜਾਊਗਾ। ਉੱਪਰ ਆ ਜਾਊਗੀ ਆਪਣੀ ਜੀ ਡਾਊਨ ਸੀਲਿੰਗ, ਸਾਹਮਣੇ ਆ ਜਾਊਗਾ ਆਪਣਾ ਜੀ ਡਰੈਸਿੰਗ ਦਾ ਏਰੀਆ, ਆ ਚੈੱਕ ਕਰ ਲਓ ਤੁਸੀਂ। ਆਜੋ, ਮੈਂ ਤੁਹਾਨੂੰ OTS ਦਾ ਏਰੀਆ ਵਿਖਾਉਣਾ ਹੈ ਜੀ।
ਆ ਜੀ ਆਪਣਾ OTS ਦਾ ਏਰੀਆ ਆ ਜਾਊਗਾ। ਆ ਵੇਖ ਲਓ, ਉੱਪਰ ਸਨਸੈਟ ਆ ਜਾਊਗਾ ਜੀ। ਆ ਚੈੱਕ ਕਰ ਲਓ, OTS ਦੇ ਏਰੀਆ ਨਾਲ ਜੀ ਦੋਨੋਂ ਬੈੱਡਰੂਮ ਜੁਆਇੰਟ ਹੈਗੇ ਆ। ਉੱਥੋਂ ਵੀ ਤੁਸੀਂ ਅੰਦਰ ਆ ਸਕਦੇ ਹੋ, ਇੱਥੋਂ ਵੀ ਤੁਸੀਂ ਐਂਟਰੀ ਕਰ ਸਕਦੇ ਹੋ। ਤੇ ਆਪਣਾ ਇੱਥੇ ਵਾਸ਼ਿੰਗ ਮਸ਼ੀਨ ਆ ਜਾਊਗੀ ਜੀ। ਲੋਬੀ ਦਾ LCD panel check ਕਰ ਲਓ। ਇਹ ਚੀਜ਼ ਮੈਂ ਤੁਹਾਨੂੰ ਵਿਖਾਈ ਨਹੀਂ ਸੀਗੀ। ਆ ਵੇਖੋ ਕਿੰਨਾ ਸੋਹਣਾ ਲੱਗਦਾ ਹੈ। ਆ ਜਾਓ, ਮੈਂ ਤੁਹਾਨੂੰ ਉੱਪਰੋਂ ਲੈ ਚੱਲਦਾ ਹਾਂ। ਆ ਵੇਖ ਲਓ, ਗ੍ਰਿਲਾਂ ਚੈੱਕ ਕਰ ਲਓ ਤੁਸੀਂ। ਤੇ ਇਹ ਰਹਿਣ ਵਾਲੀ ਜੀ ਆਪਣੀ ਸਟੇਅਰ, ਆ ਚੈੱਕ ਕਰ ਲਓ। ਕੋਠੀ ਦੀ ਬਹੁਤ ਰੀਜ਼ਨੇਬਲ ਦੀ asking price ਰੱਖੀ ਹੋਈ ਹੈ ਜੀ, 1 ਕਰੋੜ 60 ਲੱਖ ਦੀ asking price ਆ। ਤੇ ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ। ਆ ਵੇਖੋ, ਡਬਲ ਹਾਈਟ ਦੀ ਛੱਤ ਦਿੱਤੀ ਗਈ ਆ। ਆ ਜਾਓ, ਇਹ ਸਾਹਮਣੇ ਜੀ ਵੇਖ ਲਓ, ਡਿਜ਼ਾਈਨ ਚੈੱਕ ਕਰ ਲਓ ਵਾਲ ਦੇ ਵਿੱਚ। ਆ ਵੇਖੋ, ਜਸਟ ਵੜਦੇ ਸਾਰ ਹੀ ਜੀ ਆਪਣੀ ਲੋਬੀ ਆ ਜੂਗੀ ਵੱਡੀ, ਤੇ ਸਾਹਮਣੇ ਪੀਸ ਦੇ ਲਈ ਪੂਜਾ ਰੂਮ ਦਿੱਤਾ ਗਿਆ, which is my favourite. ਆ ਚੈੱਕ ਕਰ ਲਓ ਤੁਸੀਂ ਪੂਜਾ ਰੂਮ ਦਾ ਏਰੀਆ। ਆ ਜਾਓ, ਮੈਂ ਤੁਹਾਨੂੰ ਬੈੱਡਰੂਮ, ਥਰਡ ਬੈੱਡਰੂਮ ਵਿਖਾਉਣਾ। ਉੱਪਰ ਦਾ ਫਸਟ ਬੈੱਡਰੂਮ ਹੈ। ਆ ਚੈੱਕ ਕਰ ਲਓ, ਖੁੱਲਾ ਤੇ ਡੁੱਲਾ ਬੈੱਡਰੂਮ ਰਹਿਣ ਵਾਲਾ ਜੀ, ਕੰਜਸਟਡ ਬਿਲਕੁਲ ਨਹੀਂ ਫੀਲ ਹੋਊਗਾ। ਸਾਹਮਣੇ ਹਿਊਜ ਸਾਈਜ਼ ਦੀ UPVC ਦੀ ਵਿੰਡੋ ਦਿੱਤੀ ਜਾ ਰਹੀ ਹੈ ਜੀ। ਆ ਚੈੱਕ ਕਰ ਲਓ, ਗ੍ਰੇਨਾਈਟ ਦੇ ਨਾਲ। ਆ ਵੇਖੋ, ਥੱਲੇ ਗ੍ਰੇਨਾਈਟ ਦਿਸਦਾ ਹੋਣਾ ਤੁਹਾਨੂੰ। ਆ ਜਾਓ, ਮੈਂ ਤੁਹਾਨੂੰ ਓਪਨ ਦਾ ਵੀ ਏਰੀਆ ਵਿਖਾ ਦਿੰਦਾ। ਆ ਆਪਣਾ ਜੀ ਓਪਨ ਦਾ ਏਰੀਆ ਰਹਿਣ ਵਾਲਾ ਜੀ। ਆਲੇ ਦੁਆਲੇ ਤੁਸੀਂ ਕੋਠੀਆਂ ਚੈੱਕ ਕਰ ਲਓ, ਕਿੰਨੀ ਸੋਹਣੀ ਬਣੀ ਹੋਈ ਹੈਗੀਆਂ ਜੀ। ਆ ਵੇਖ ਲਓ ਤੁਸੀਂ, ਆ ਚੈੱਕ ਕਰ ਲਓ ਏਰੀਆ। ਇਹ ਹੈਗਾ ਆਪਣਾ ਜੀ ਪੋਰਚ ਦਾ ਏਰੀਆ ਵਾ, ਆ ਚੈੱਕ ਕਰ ਲਓ। ਆ ਜਾਓ, ਮੈਂ ਤੁਹਾਨੂੰ ਫੋਰਥ ਬੈੱਡਰੂਮ ਵਿਖਾਉਣਾ ਉੱਪਰ ਦਾ। ਇਹ ਆਪਣਾ ਜੀ ਆ ਜਾਊਗਾ ਵਾਰਡਰੋਬਸ, ਆ ਚੈੱਕ ਕਰ ਲਓ ਤੁਸੀਂ। ਸਾਹਮਣੇ ਦੇ ਆ ਜਾਊਗਾ ਜੀ ਵਾਸ਼ਰੂਮ। ਇਹ ਹੈਗਾ ਜੀ ਆਪਣਾ ਮਿਰਰ ਤੇ ਡਰੈਸਿੰਗ ਏਰੀਆ ਦੀ ਥਾਂ ਹੈਗੀ ਆ। ਇਹ ਆਪਣਾ ਆ ਜਾਊਗਾ ਵਾਸ਼ਰੂਮ। ਆ ਚੈੱਕ ਕਰ ਲਓ ਵਾਸ਼ਰੂਮ ਦਾ ਏਰੀਆ ਤੁਸੀਂ, ਨਾਲ ਪਾਰਟੀਸ਼ਨ ਦਿੱਤੀ ਜਾ ਰਹੀ। ਉੱਪਰ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ। ਆ ਵੇਖੋ ਕਿੰਨੀ ਸੋਹਣੀ ਹੈਗੀ ਹੈ। ਲੋਬੀ 'ਚ ਤੁਸੀਂ ਆਪਣਾ ਡਾਊਨ ਸੀਲਿੰਗ ਚੈੱਕ ਕਰ ਲਓ, ਇਹ ਡਾਊਨ ਸੀਲਿੰਗ ਰਹਿਣ ਵਾਲੀ ਹੈ। ਇਹ ਡਾਊਨ ਸੀਲਿੰਗ ਵੇਖ ਲਓ ਤੁਸੀਂ। ਇਹ ਆ ਜਾਊਗਾ ਜੀ ਆਪਣਾ ਫੋਰਥ ਬੈੱਡਰੂਮ ਆ ਜਾਊਗਾ ਜੀ। ਆ ਚੈੱਕ ਕਰ ਲਓ, ਉੱਪਰ ਡਾਊਨ ਸੀਲਿੰਗ ਵੇਖ ਲਓ ਤੁਸੀਂ, ਨਾਲ AC ਦਿੱਤੀ ਜਾ ਰਹੀ ਹੈ। ਆ ਚੈੱਕ ਕਰ ਲਓ, ਆ ਵੇਖੋ। ਤੇ ਸਾਹਮਣੇ ਆਪਣੀ ਵੱਡੀ ਵਿੰਡੋ ਹੈਗੀ ਹੈ ਜੀ। ਇਹ ਆਪਣੀ ਹਿਊਜ ਸਾਈਜ਼ ਦੀ ਟੀਵੀ ਪੈਨਲ। ਤੇ ਜੀ ਕਰਨਾ ਤੁਹਾਨੂੰ ਕੁਛ ਨਹੀਂ ਆ, ਕੋਠੀ 'ਚ ਆਓ ਤੇ ਰਹਿਣੀ ਸਟਾਰਟ ਕਰ ਦਿਓ ਜੀ। ਸਾਰਾ ਕੰਮ ਕਰਕੇ ਦਿੱਤਾ ਜਾ ਰਿਹਾ ਵਾ। ਆ ਚੈੱਕ ਕਰ ਲਓ ਤੁਸੀਂ, ਵੱਡੀ ਸਾਈਜ਼ ਦੀ ਵਾਰਡਰੋਬ ਦਿੱਤੀ ਜਾ ਰਹੀ ਹੈ। ਇਹ ਆ ਜਾਊਗਾ ਜੀ ਆਪਣਾ ਮਿਰਰ, ਆ ਚੈੱਕ ਕਰ ਲਓ ਕਿੰਨੀ ਵੱਡੀ ਮਿਰਰ ਹੈਗੀ ਹੈ ਜੀ। ਤੇ ਡਰੈਸਿੰਗ ਦੇ ਏਰੀਆ ਆ ਵੇਖੋ, ਆਪਣਾ ਆ ਜਾਊਗਾ ਜੀ ਵਾਸ਼ਰੂਮ। ਵਾਸ਼ਰੂਮ ਦੀ ਤੁਸੀਂ ਡਾਊਨ ਸੀਲਿੰਗ ਚੈੱਕ ਕਰ ਲਓ ਜੀ, ਬਹੁਤ ਸੋਹਣੀ ਡਾਊਨ ਸੀਲਿੰਗ ਰਹਿਣ ਵਾਲੀ ਹੈ ਜੀ। ਆ ਵੇਖੋ, ਸਾਹਮਣੇ ਪਾਰਟੀਸ਼ਨ ਦਿੱਤੀ ਜਾ ਰਹੀ ਹੈ ਤੁਹਾਨੂੰ। ਆ ਚੈੱਕ ਕਰ ਲਓ, ਇਹ ਥੱਲੇ ਕਬਰਡਸ ਹੈਗੇ ਆ ਲੱਗੇ ਹੋਏ ਆ। ਆ ਵੇਖ ਲਓ ਤੁਸੀਂ।
ਇਹ ਆ ਜਾਊਗਾ ਆਪਣਾ ਓਪਨ ਦਾ ਏਰੀਆ ਜੀ। ਆ ਚੈੱਕ ਕਰ ਲਓ ਤੁਸੀਂ ਓਪਨ ਦਾ ਏਰੀਆ। ਥੱਲੇ ਤੁਹਾਨੂੰ AC ਦਿੱਤੀ ਜਾ ਰਹੀ ਹੈ, ਨਾਲ ਸਟੇਅਰ ਤੇ ਗ੍ਰੇਨਾਈਟ ਦਿੱਤੀ ਜਾ ਰਹੀ ਹੈ ਤੇ ਗ੍ਰਿਲ ਦਿੱਤੀ ਜਾ ਰਹੀ ਹੈ। ਆਹ ਆਪਣਾ ਜੀ ਸਟੋਰ ਦਾ ਏਰੀਆ ਆ ਜਾਊਗਾ। ਮੈਂ ਤੁਹਾਨੂੰ ਇੱਕ ਵਾਰੀ ਵਿਖਾ ਦਿੰਦਾ ਜੀ ਸਟੋਰ ਵੀ। ਆਹ ਸਟੋਰ ਤੁਸੀਂ ਚੈੱਕ ਕਰ ਲਓ। ਆ ਜੀ ਸਟੋਰ ਰੂਮ ਆ ਗਿਆ ਆਪਣਾ। ਆਹ ਵੇਖ ਲਓ, ਆਹ ਵੇਖ ਲਓ ਤੁਸੀਂ ਸਟੋਰ ਰੂਮ ਆਪਣਾ। ਤੇ ਇਹ ਹੈਗਾ ਜੀ ਆਪਣਾ ਸਨਸੈਟ ਦੇ ਲਈ ਦਿੱਤਾ ਗਿਆ ਵਾ, ਆਹ ਵੇਖ ਲਓ। ਤੇ ਇੱਕ ਕੋਠੀ ਆਪਣੇ ਕੋਲ ਸੇਲ ਹੋ ਚੁੱਕੀ ਹੈ ਜੀ, ਇੱਕ ਪਈ ਆ। ਛੇਤੀ ਜਾਓ ਤੇ ਬੁੱਕ ਕਰੋ। ਓਨਲੀ ਔਨ ਵਨ ਕੋਠੀ I have, ਤੇ ਉਹ ਰਹਿ ਗਈ ਆ। ਵੀਡੀਓ ਤੁਹਾਨੂੰ ਪਸੰਦ ਆਈ ਹੈ ਤਾਂ ਮੈਨੂੰ ਕਾਲ ਕਰੋ। ਮੇਰਾ ਨਾਮ Prince Yadav ram ਆ। ਕੋਠੀ ਦੀ asking price 1 ਕਰੋੜ 60 ਲੱਖ ਆ। 10 ਮਰਲੇ 'ਚ ਕੋਠੀ ਬਣੀ ਹੋਈ ਹੈ। ਮਿੱਠਾਪੁਰ ਨੀਅਰ ਜਲੰਧਰ ਦੇ ਵਿੱਚ ਕੋਠੀ ਰਹਿਣ ਵਾਲੀ ਹੈ ਤੇ ਲੋਕੈਲਿਟੀ ਜੀ ਬਹੁਤ ਸੋਹਣੀ ਹੈਗੀ ਆ। 4 ਬੈੱਡਰੂਮ ਕੋਠੀ ਆ, ਫੁੱਲੀ ਫਰਨਿਸ਼ ਹੈਗੀ ਆ। ਬੈੱਡਰੂਮ ਦਿੱਤੇ ਜਾ ਰਹੇ ਆ, AC ਦਿੱਤੇ ਜਾ ਰਹੇ ਆ, ਸਾਰੇ ਕੁਝ ਤੁਹਾਨੂੰ ਦਿੱਤਾ ਜਾ ਰਿਹਾ। ਬਸ ਤੁਹਾਨੂੰ ਆਉਣਾ ਹੈ ਤੇ ਰਹਿਣਾ ਸਟਾਰਟ ਕਰ ਦੇਣਾ ਜੀ ਕੋਠੀ 'ਚ। ਹੋਰ ਕੁਝ ਕੀ ਕੋਈ ਕੰਮ ਨਹੀਂ ਕਰਾਣਾ। Each and every work done over here. So ਮਿਲਦੇ ਹਾਂ next video. Thank you for watching this video again.